ਇੱਕ ਧੀ ਵੱਲੋਂ ਆਪਣੀ ਮਾਂ ਦੀ ਕੁੱਟਮਾਰ ਕਰਕੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਜ਼ਿਲ੍ਹਾ ਬਠਿੰਡਾ ਦੇ ਕਸਬਾ ਸੰਗਤ ਕਲਾਂ ਦਾ ਹੈ। ਹਸਪਤਾਲ ਵਿਖੇ ਜੇਰੇ ਇਲਾਜ ਬਜ਼ੁਰਗ ਮਾਤਾ ਸੁਰਜੀਤ ਕੌਰ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵੀ ਕੀ ਨਾਂ ਤੁਹਾਡਾ?
ਸਰਜੀਤ ਕੌਰ।
ਸੁਰਜੀਤ ਕੌਰ ਜੀ, ਇਹ ਕੀ ਮਾਮਲਾ ਹੈ ਤੁਹਾਡਾ?
ਮੇਰਾ ਜੀ ਮਾਮਲਾ ਇਹ ਹੋਇਆ, ਮੈਨੂੰ ਜੀ ਇੱਥੋਂ ਆ ਕੇ ਮੇਰੀ ਵੱਡੀ ਧੀ ਲੈ ਗਈ। ਜੇ ਵੱਡੀ ਧੀ ਲੈ ਗਈ ਮੈਨੂੰ ਜੀ ਆ ਕੇ ਮੈਨੂੰ ਕਿ ਚੱਲ ਜਰਾ ਮੈਂ ਇਲਾਜ ਕਰਾ ਲੂੰਗੀ। ਮੇਰਾ ਕੋਈ ਇਲਾਜ ਨਹੀਂ ਕਰਾਇਆ। ਮੈਂ ਤਾਂ ਮੇਰੇ ਪੈਸੇ ਸੀਗੇ ਜੀ, ਉਹਨਾਂ ਦੇ ਕੇ ਪਾ ਕੇ ਮੈਂ ਦਸ ਹਜ਼ਾਰ ਤੱਕ ਲੈ ਗਈ। ਫਿਰ ਉਹ ਉਹਨੂੰ ਆ ਗਿਆ ਆਇਆ ਮੇਰੇ ਕੋਲ ਸੀਗਾ ਜੀ ਇੱਕ ਤਾਂ ਤੀਹ ਹਜ਼ਾਰ ਰੁਪਈਆ, ਇਕਤਾਲੀ ਹਜ਼ਾਰ। ਉਹ ਬਸ ਜੀ ਉਹਨਾਂ ਦੇ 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 ਕੇ ਉਹਨਾਂ ਨੇ ਆਪਦੇ ਘਰੇ ਵਰਤ ਲਿਆ, ਕਿਸ਼ਤਾਂ ਭਰਤੀਆਂ। ਮੈਂ ਆਖਿਆ ਮੈਨੂੰ ਪੈਸੇ ਦੇ ਦੇ, ਕਹਿੰਦੀ ਮੇਰੇ ਕੋਲ ਹੈ ਨਹੀਂ। ਮੈਂ ਮੇਰੇ ਜੀ ਤਿੰਨ ਛਾਪਾਂ ਸੀਗੀਆਂ, ਇੱਕ ਮੇਰੇ ਰਿੰਗ ਸੀਗੇ ਜੀ, ਮੇਰੇ ਰਿੰਗ ਪੱਟ ਕੇ ਲਾ ਲਏ। ਨਾ ਮੈਨੂੰ ਜੀ ਮੇਰੇ ਦੋਹਤਿਆਂ ਨੇ ਕੁੱਟਿਆ ਮਾਰਿਆ ਬਹੁਤ ਜ਼ਿਆਦਾ। ਨਾ ਮੇਰੀ ਧੀ ਨਾਲ ਲੱਗ ਗਈ, ਨਾ ਮੇਰਾ ਪੁੱਤ। ਮੇਰੇ ਉਹਨਾਂ ਨੇ ਮੇਰੇ ਦੋਹਤਿਆਂ ਨੇ ਮੈਨੂੰ ਬਹੁਤ ਹੀ ਮੈਨੂੰ ਛੁਪਰਾਣ ਕਰਿਆ। ਮੇਰੇ ਲੱਤਾਂ ਬਾਹਾਂ ਤੇ ਮੇਰੇ ਸਾਰੇ ਤੋੜ ਤੀਆਂ, ਮੇਰਾ ਬੁਰਾ ਹਾਲਤ ਕਰਕੇ ਫਿਰ ਘਰੋਂ ਕੱਢਿਆ। ਜੇ ਨਾਲ ਸਰਪੰਚ ਗਿਆ ਸੀ ਅਤੇ ਨਾਲ ਜੀ ਸਰਪੰਚ ਦੇ ਗਏ, ਮੇਰੇ ਭਰਾ ਪੁੱਤ ਦੀਆਂ ਲੱਤਾਂ ਟੁੱਟੀਆਂ ਹੋਈਆਂ, ਉਹਨਾਂ ਨੇ ਬਹੁਤ ਬੁਰੀ ਹਾਲਤ ਕਰੀ ਮੇਰੇ ਪੁੱਤਾਂ ਦੀ ਤੇ ਪੰਚਾਇਤਾਂ ਸਾਰੀਆਂ।
ਇਹ ਕਿਹੜੇ ਪਿੰਡ ਦਾ ਮਾਮਲਾ ਜੀ?
ਇਹ ਜੀ ਹੈਗਾ ਸਾਸ ਬੰਦਾ ਰੂਪ ਚੱਕ ਵਾਲੇ ਦਾ।
ਰੁਲਦੂ ਸਿੰਘ ਵਾਲੇ ਦਾ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਮੈਂ ਜੀ ਨਾ ਮੇਰੇ ਰਿੰਗ ਮਿਲ ਜਾਣ, ਨਾ ਮੇਰੇ ਟੂਮਾ ਮਿਲ ਜਾਣਾ, ਛਾਂਪਾ ਮਿਲ ਜਾਣ, ਨਾ ਮੇਰੇ ਪੈਸੇ ਮਿਲ ਜਾਣ, ਨਾ ਜੇ ਮੈਂ ਕੁੱਟਮਾਰ ਹੋਈ ਹੈ ਉਹਨਾਂ ਦਾ ਜੀ ਬਦਲਾ ਲਿਆ ਜਾਵੇ। ਜੇ ਮੇਰੀ ਤਾਂ ਬੁਰੀ ਹਾਲਤ ਪਹਿਲਾਂ ਮੈਨੂੰ ਲੈ ਗਈ, ਫਿਰ ਮੇਰੇ ਨਾਲ ਬੁਰੀ ਹਾਲਤ ਕੀਤੀ।
ਤੇ ਕਿੰਨ ਕਿੰਨੇ ਦਿਨ ਹੋ ਗਏ ਤੁਹਾਨੂੰ ਹਸਪੀਟਲ ਦੇ ਵਿੱਚ?
ਅੱਜ ਜੀ ਚਾਰ ਦਿਨ ਹੋ ਗਏ।
ਤੁਸੀਂ ਕੰਪਲੇਂਟ ਕੀਤੀ ਹੈ ਕੋਈ ਥਾਣੇ ਵਗੈਰਾ ਜਾਂ ਕੋਈ?
ਕਰੀ ਹੈ ਜੀ, ਥਾਣੇ ਪਰ ਕੰਪਲੇਂਟ ਕਰੀ ਹੈ। ਉਹ ਜੀ ਅਸੀਂ ਮੈਡੀਕਲ ਕਰਾ ਲਿਆ, ਉਹਦੀ ਸਾਰਾ ਕੁਝ ਕਰਾ ਲਿਆ ਅਤੇ ਉਹ ਤੋਂ ਬਾਅਦ ਉਹਨੂੰ ਬਠਿੰਡੇ ਰੈਫਰ ਕਰਤਾ।
ਕਿ ਪੁਲਿਸ ਵਾਲੇ ਕੋਈ ਤੁਹਾਡੇ ਬਿਆਨ ਵਗੈਰਾ ਲੈਣ ਆਏ ਕੋਈ?
ਕੋਈ ਨਹੀਂ ਆਇਆ ਜੀ।
ਨਾ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਹੈਗਾ ਗਾ। ਮੈਂ ਸੰਗਤ ਪਿੰ- ਸੰਗਤ ਕਲਾਂ ਪਿੰਡ ਦਾ ਰਹਿਣ ਵਾਲਾ ਗਾ। ਮੇਰੇ ਦਾਦੀ ਜੀ ਥੋੜ੍ਹੇ ਢਿੱਲੇ ਸੀਗੇ ਅਤੇ ਉਹਨਾਂ ਨੂੰ ਮੇਰੇ ਭੂਆ ਚੱਕ ਕੇ ਲੈ ਗਏ। ਚੱਕ ਰੁਲਦੂ ਵਾਲਾ ਸਿੰਘ ਤੋਂ ਉਹਨਾਂ ਦਾ ਪਿੰਡ ਹੈਗਾ ਗਾ। ਉੱਥੇ ਉਹਨਾਂ ਨੂੰ ਜਾ ਕੇ ਉਹਨਾਂ ਨੂੰ ਪੈਸੇ ਵੀ ਨਾਲ ਦਿੱਤੇ ਸੀਗੇ ਇਲਾਜ ਵਾਸਤੇ, ਪਰ ਉਹਨਾਂ ਨੇ ਉਹ ਇੱਕ ਪੈਸਿਆਂ ਦੀ ਆਪਣੀ ਯੂਜ਼ ਲਈ ਯੂਜ਼ ਕਰ ਲਿਆ, ਆਪਣੀਆਂ ਕਿਸ਼ਤਾਂ ਭਰ ਲਈਆਂ, ਆਪਣੇ ਸਿਲੰਡਰ ਵਗੈਰਾ ਮੰਗਾ ਲਏ ਅਤੇ ਇਹਨਾਂ ਨਾਲ ਕੁੱਟਮਾਰ ਕੀਤੀ। ਜਦੋਂ ਇਹਨਾਂ ਨਾਲ ਕੁੱਟਮਾਰ ਕੀਤੀ, ਸਾਨੂੰ ਬੀਬੀ ਨੇ ਫੋਨ ਕੀਤਾ, ਅਸੀਂ ਉਹਨਾਂ ਨੂੰ ਚੱਕ ਕੇ ਲੈ ਗਏ। ਸਾਡੇ 'ਤੇ ਵੀ ਹਮਲਾ ਕੀਤਾ। ਨਾਲ ਦੇ ਨਾਲ ਸਾਨੂੰ ਪਤਾ ਲੱਗਿਆ ਗਾ ਬੀਬੀ ਦੇ ਸਾਰੇ ਗੋਲਡ ਸ਼ਾਂਪਾਂ, ਉਹਨਾਂ ਦੀਆਂ ਜੋ ਵੀ ਰਿੰਗਸ ਵਗੈਰਾ ਸੀਗੀਆਂ ਅਤੇ ਕੰਨਾਂ ਵਾਲੇ ਈਅਰਿੰਗ ਸੀਗੇ, ਉਹ ਸਾਰੇ ਉਹਨਾਂ ਨੇ ਅ, ਰੱਖ ਕੇ ਨੱਪ ਲਏ। ਜਦੋਂ ਮੰਗੇ ਤਾਂ ਉਹ ਕਹਿ ਰਹੇ ਵੀ ਅਸੀਂ ਨਹੀਂ ਦੇ ਰਹੇ। ਮੇਰੀ ਇਹ ਬੇਨਤੀ ਹੈਗੀ ਆ ਕਿ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਪ- ਪਹਿਲਾ ਪੁਆਇੰਟ, ਮੇਰੇ ਅ, ਡੈਡੀ ਵੀ ਮੰਜੇ 'ਤੇ ਹੈਗੇ ਆ, ਉਹਨਾਂ ਦੇ ਵੀ ਉਹਨਾਂ ਨੇ ਹਮਲਾ ਕੀਤਾ ਗਾ, ਉਹਨਾਂ ਨੂੰ ਗਾਲਾਂ ਕੱਢੀਆਂ ਨੇ ਬਹੁਤ ਗੰਦੇ ਵਾਲੀਆਂ ਅਤੇ ਉਹਨਾਂ ਦੇ ਬੇਟਿਆਂ ਨੇ, ਬਲਕਿ ਮੇਰੇ ਅ, ਭੂਆ ਦੇ ਬੇਟਿਆਂ ਨੇ, ਦੋਨਾਂ ਨੇ ਗਾਲਾਂ ਕੱਢੀਆਂ ਨੇ ਅਤੇ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਮੇਰੇ ਬੀਬੀ ਨੂੰ ਉਹਨਾਂ ਦਾ ਇਨਸਾਫ ਮਿਲੇ, ਮੇਰੀ ਬੇਨਤੀ ਹੈਗੀ ਹੈ।
ਸਰ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਸੀਨੀਅਰ ਕਾਂਸਟੇਬਲ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਇਹ ਕੀ ਮਾਮਲਾ ਹੈ ਜਿਹੜਾ ਜੀ ਤੁਸੀਂ?
ਇਹ ਸਾਨੂੰ ਇੱਕ ਰੁੱਕਾ ਮਸੂਲ ਹੋਇਆ ਸੀਗਾ ਜੀ, ਸਰਜੀਤ ਕੌਰ ਪਤਨੀ ਮੁਖਤਿਆਰ ਸਿੰਘ ਵਾਸੀ ਸੰਗਤ ਜੀ, ਤੇ ਇਹਨਾਂ ਦਾ ਜੀ ਆਪਣੇ ਬੇਟੀ ਕੋਲੇ ਇਲਾਜ ਕਰਾਉਣ ਲਈ ਗਏ ਸੀ। ਇਹਨਾਂ ਦੀ ਬੇਟੀ ਕਰਮਜੀਤ ਕੌਰ ਜੋ ਚੱਕ ਰੁਲਦੂ ਸਿੰਘ ਵਾਲਾ ਦੇ ਵਸਨੀਕ ਹਨ, ਉਹ ਲੈ ਕੇ ਗਏ ਸੀਗੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਤੁਹਾਡਾ ਇਲਾਜ ਕਰਾਵਾਂਗੇ। ਮਾਤਾ ਤੋਂ ਇਕੱਤੀ ਹਜ਼ਾਰ ਰੁਪਈਆ ਲੈ ਲਿਆ ਤੇ ਮਾਤਾ ਜੀ ਨੇ ਕਿਹਾ ਵੀ ਮੇਰਾ ਇਲਾਜ ਕਰਾਓ। ਉਹ ਕਹਿੰਦੇ ਵੀ ਸਾਡਾ ਖਰਚੇ 'ਚ ਲੱਗ ਗਿਆ ਮਾਤਾ ਤੁਹਾਡੇ। ਮਾਤਾ ਤੇ ਉਹਨੇ ਕੰਨਾਂ ਵਾਲੇ ਮੰਗੇ ਤੇ ਤਿੰਨ ਸ਼ਾਂਪਾਂ ਮੰਗੀਆਂ ਲੈ ਕੇ ਮਾਤਾ ਨੂੰ ਵੀ ਕਹਿੰਦੇ ਵੀ ਅਸੀਂ ਤੇਰਾ ਇਲਾਜ ਕਰਾ ਦੇਵਾਂਗੇ। ਮਾਤਾ ਨੇ ਕਿਹਾ ਮੈਂ ਨਹੀਂ ਦੇਵਾਂਗੀ ਤੇ ਮਾਤਾ ਦੀ ਕੁੱਟਮਾਰ ਸ਼ੁਰੂ ਕਰਨੀ ਕਰ ਦਿੱਤੀ। ਤੇ ਇਸ ਵਿੱਚ ਜੋ ਅੱਜ ਇਸ ਦੇ ਬਿਆਨ ਲਿਖ ਲਏ ਹਨ ਤੇ ਜੋ ਬਣਦੀ ਕਾਰਵਾਈ ਆ ਉਹਨਾਂ ਦੇ ਬਰਖਲਾਫ ਕੀਤੀ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।